ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ palak ਵਾਲੇ ਪਰੌਂਠੇ। ਤੇ ਇੱਥੇ palak ਆਪਾਂ palak ਲਈ ਸੀ ਤੇ palak ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿਆ ਸੀ ਤੇ palak ਦੀਆਂ ਡੰਡੀਆਂ ਆਪਾਂ ਲਾਹਤੀਆਂ ਸੀ। Palak ਦੇ ਇਸ ਤਰ੍ਹਾਂ ਕੂਲੀ ਕੂਲੀ ਆਪਾਂ palak ਲਈ ਸੀ। ਤੇ ਹੁਣ ਆਪਾਂ ਪਾਣੀ ਨੂੰ ਗਰਮ ਰੱਖਾਂਗੇ ਤੇ ਪਾਣੀ ਦੇ ਵਿੱਚ palak ਨੂੰ ਉਬਾਲ ਲਵਾਂਗੇ। ਇੰਡਕਸ਼ਨ ਦੇ ਉੱਤੇ ਆਪਾਂ ਪੈਨ ਰੱਖਿਆ ਸੀ, ਪੈਨ ਦੇ ਵਿੱਚ ਆਪਾਂ ਗਰਮ ਪਾਣੀ ਰੱਖ ਦਿੱਤਾ ਸੀ ਤੇ ਹੁਣ ਆਪਾਂ palak ਨੂੰ ਪਾ ਦੇਵਾਂਗੇ। Palak ਨੂੰ ਆਪਾਂ ਇੱਕ ਉਬਾਲਾ ਦਵਾ ਕੇ ਆਪਾਂ palak ਨੂੰ ਬਾਹਰ ਕੱਢ ਦੇਵਾਂਗੇ। Palak ਨੂੰ ਉਬਾਲਾ ਆ ਗਿਆ ਸੀ ਤੇ ਹੁਣ ਆਪਾਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ ਤੇ palak ਨੂੰ ਆਪਾਂ ਬਾਹਰ ਕੱਢ ਦੇਵਾਂਗੇ। ਪਾਣੀ ਦਾ ਇਹਦਾ ਪਾਣੀ ਆਪਾਂ ਨਿਚੋੜ ਦੇਵਾਂਗੇ, ਛਾਨਣੀ 'ਚ ਪਾ ਦੇਵਾਂਗੇ। Palak ਨੂੰ ਆਪਾਂ ਹੁਣ ਠੰਡੇ ਪਾਣੀ ਦੇ ਵਿੱਚ ਪਾ ਦੇਵਾਂਗੇ ਤੇ palak ਨੂੰ ਆਪਾਂ ਠੰਡਾ ਕਰਕੇ ਤੇ ਕੱਢ ਦੇਵਾਂਗੇ। ਦੋ ਮਿੰਟ ਇਹਨੂੰ ਆਪਾਂ ਠੰਡੇ ਕਰਨ ਵਾਸਤੇ ਰੱਖ ਦਾਂਗੇ। Palak ਨੂੰ ਆਪਾਂ ਠੰਡੇ ਪਾਣੀ ਚੋਂ ਕੱਢ ਲਵਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਮਿਕਸੀ ਜੱਗ ਵਿੱਚ ਪਾ ਕੇ ਗ੍ਰਾਈਂਡ ਕਰ ਲੈਂਦੇ ਹਾਂ। Palak ਨੂੰ ਆਪਾਂ ਮਿਕਸੀ ਜੱਗ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰ ਲਵਾਂਗੇ। ਤੇ ਇੱਥੇ ਮੈਂ ਲਿਆ ਸੀ ਅਦਰਕ ਤੇ ਹਰੀਆਂ ਮਿਰਚਾਂ, ਚਾਰ ਹਰੀਆਂ ਮਿਰਚਾਂ ਪਾ ਦੇਵਾਂਗੇ। ਥੋੜਾ ਜਿਹਾ ਆਪਾਂ ਧਨੀਏ ਨੂੰ ਵੀ ਵਿੱਚ ਪਾ ਕੇ ਗ੍ਰਾਈਂਡ ਕਰ ਲੈਂਦੇ ਹਾਂ। Palak ਨੂੰ ਆਪਾਂ ਗ੍ਰਾਈਂਡ ਕਰ ਲਿਆ ਸੀ। ਹੁਣ ਅਸੀਂ ਆਟਾ ਗੁੰਨ ਲਵਾਂਗੇ। ਆਟਾ ਮੈਂ ਇੱਕ ਕੱਪ ਲੈ ਲਿਆ ਸੀ, ਨੱਪ ਕੇ ਥੋੜਾ ਭਰ ਕੇ ਆਪਾਂ ਇੱਕ ਕੱਪ ਆਟੇ ਦਾ ਲੈ ਲਿਆ ਤੇ ਦੋ ਤਿੰਨ ਚਮਚੇ ਆਪਾਂ ਵੇਸਣ ਦੇ ਪਾ ਦੇਵਾਂਗੇ। ਲਾਲ ਮਿਰਚ ਕੁੱਟੀ ਹੋਈ ਪਾ ਦੇਵਾਂਗੇ ਆਪਾਂ। ਇੱਕ ਚਮਚਾ ਆਪਾਂ ਨਮਕ ਨੂੰ ਪਾ ਦੇਵਾਂਗੇ। ਥੋੜ੍ਹੀ ਜਿਹੀ ਆਪਾਂ ਜਵੈਣ ਮਸਲ ਕੇ ਪਾ ਦੇਵਾਂਗੇ। ਜਵੈਣ ਪਾਉਣ ਨਾਲ ਟੇਸਟ ਬਹੁਤ ਜ਼ਿਆਦਾ ਹੁੰਦਾ ਇਹਦਾ। ਦੋ ਕੁ ਚਮਚੇ ਆਪਾਂ ਘਿਓ ਨੂੰ ਗਰਮ ਕਰ ਲਿਆ ਸੀ ਤੇ ਘਿਓ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਹੁਣ ਆਪਾਂ ਇਹਨਾਂ ਨੂੰ। ਮਿਕਸ ਕਰਕੇ ਜਿਹੜੀ ਆਪਾਂ palak ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕੀਤਾ ਸੀ ਉਹਨੂੰ ਪਾ ਦੇਵਾਂਗੇ। Palak ਪਾ ਕੇ ਆਪਾਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਦੇਵਾਂਗੇ। ਆਟੇ 'ਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਵਾਂਗੇ।
ਆਟੇ ਨੂੰ ਅਸੀਂ ਗੁੰਨ ਕੇ ਤਿਆਰ ਕਰ ਲਿਆ ਸੀ ਤੇ ਆਟੇ ਨੂੰ ਆਪਾਂ ਹੁਣ ਢੱਕ ਦੇਵਾਂਗੇ। ਤੋਂ ਔਨ ਕਰਕੇ ਪੈਨ ਰੱਖ ਲਿਆ ਸੀ। ਹੁਣ ਆਪਾਂ ਪੈਨ ਦੇ ਵਿੱਚ ਘਿਓ ਨੂੰ ਪਾ ਦੇਵਾਂਗੇ। ਘਿਓ ਨੂੰ ਗਰਮ ਕਰ ਲੈਂਦੇ ਆਪਾਂ। ਘਿਓ ਗਰਮ ਹੋ ਗਿਆ, ਘਿਓ ਦੇ ਵਿੱਚ ਆਪਾਂ ਜੀਰੇ ਨੂੰ ਪਾ ਦੇਵਾਂਗੇ। ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕਿਆ ਗਿਆ, ਹੁਣ ਆਪਾਂ ਇਹਦੇ ਵਿੱਚ ਪਿਆਜ਼ਾਂ ਨੂੰ ਪਾ ਦੇਵਾਂਗੇ। ਪਿਆਜ਼ ਪਾ ਕੇ ਆਪਾਂ ਇਹਨੂੰ ਦੋ ਤਿੰਨ ਮਿੰਟ ਵਾਸਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ ਪਿਆਜ਼ਾਂ ਨੂੰ। ਪਿਆਜ਼ਾਂ ਨੂੰ ਭੁੰਨ ਲਿਆ। ਪਿਆਜ਼ਾਂ ਦੇ ਵਿੱਚ ਆਪਾਂ ਦੋ ਹਰੀਆਂ ਮਿਰਚਾਂ ਕੱਟ ਕੇ ਪਾਤੀਆਂ ਸੀ ਤੇ ਮਿਰਚਾਂ ਨੂੰ ਦੋ ਕੁ ਮਿੰਟ ਵਾਸਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਦੇਵਾਂਗੇ। ਅੱਧਾ ਚਮਚਾ ਨਮਕ ਪਾਵਾਂਗੇ। ਨਮਕ ਆਪਾਂ ਪਹਿਲਾਂ ਵੀ ਪਾਇਆ ਸੀ ਆਟੇ ਦੇ ਵਿੱਚ। ਅੱਧਾ ਚਮਚਾ ਲਾਲ ਮਿਰਚ ਦਾ ਪਾਊਡਰ, ਜੀ ਆਪਾਂ ਕਾਲੀ ਮਿਰਚ ਪਾ ਦੇਵਾਂਗੇ। ਗਰਮ ਮਸਾਲਾ, ਇੱਥੇ ਆਪਾਂ ਧਨੀਆ ਪਾਊਡਰ ਪਾ ਤਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਇੱਥੇ ਥੋੜ੍ਹੀ ਜਿਹੀ ਆਪਾਂ ਹਲਦੀ ਪਾਊਡਰ ਪਾ ਦੇਵਾਂਗੇ। ਇੱਧਰ ਆਪਾਂ ਪਨੀਰ ਲਿਆ ਸੀ। ਪਨੀਰ ਨੂੰ ਮੈਂ ਹੱਥਾਂ ਦੇ ਨਾਲ ਹੀ ਇਹਨੂੰ ਮੈਸ਼ ਕਰ ਲਿਆ ਸੀ। ਤੁਸੀਂ ਇਹਨੂੰ ਕਰਸ਼ ਵੀ ਕਰ ਸਕਦੇ ਜੋ। ਤੇ ਹੁਣ ਆਪਾਂ ਪਨੀਰ ਨੂੰ ਪਾ ਦੇਵਾਂਗੇ। ਮਿਕਸ ਕਰ ਦਾਂਗੇ ਪਨੀਰ ਪਾ ਕੇ। ਪਨੀਰ ਨੂੰ ਆਪਾਂ ਜ਼ਿਆਦਾ ਸੇਕ ਨਹੀਂ ਦਵਾਉਣਾ ਵੀ ਪਨੀਰ ਜ਼ਿਆਦਾ ਆਪਾਂ ਪਕਾ ਲਈਏ ਤੇ ਪਨੀਰ ਚੀੜਾ ਜਿਹਾ ਪਨੀਰ ਹੋ ਜਾਂਦਾ। ਪਨੀਰ ਪਾ ਕੇ ਆਪਾਂ ਤੜਕੇ ਦੇ ਵਿੱਚ ਇਹਨੂੰ ਮੈਸ਼ ਕਰ ਦਿੱਤਾ ਸੀ ਤੇ ਹੁਣ ਉੱਪਰੋਂ ਦੀ ਪਾ ਦੇਵਾਂਗੇ ਆਪਾਂ ਧਨੀਆ। ਧਨੀਆ ਪਾ ਕੇ ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਵਾਂਗੇ। ਤੇ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਪਰੌਂਠਿਆਂ ਦੇ ਵਿੱਚ ਸਾਡੀ ਸਟਫਿੰਗ ਬਿਲਕੁਲ ਤਿਆਰ ਹੋ ਗਈ ਆ। ਤੇ ਸਟਫਿੰਗ ਨੂੰ ਆਪਾਂ ਹੁਣ ਠੰਡਾ ਕਰ ਲਵਾਂਗੇ। ਇੱਥੇ ਜਿਹੜਾ ਆਟਾ ਗੁੰਨ ਕੇ ਰੱਖਿਆ ਸੀ ਆਪਾਂ ਆਟੇ ਨੂੰ ਫੇਰ ਚੈੱਕ ਕਰ ਲਵਾਂਗੇ। ਆਟੇ ਨੂੰ ਆਪਾਂ ਥੋੜ੍ਹਾ ਜਿਹਾ ਘਿਓ ਲਾ ਕੇ ਤੇ ਆਟੇ ਨੂੰ ਫੇਰ ਆਪਾਂ ਚੰਗੀ ਤਰ੍ਹਾਂ ਮਸਲ ਲਵਾਂਗੇ। ਇਸ ਤਰ੍ਹਾਂ ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਆਟੇ ਦੇ ਪੇੜੇ ਬਣਾ ਲਾਂਗੇ। ਆਟੇ ਦੇ ਆਪਾਂ ਹੁਣ ਪੇੜੇ ਬਣਾ ਲਾਂਗੇ।
ਛੋਟੇ ਛੋਟੇ ਇਸ ਤਰ੍ਹਾਂ ਦੇ ਆਪਾਂ ਜਿਸ ਤਰ੍ਹਾਂ ਪਰੌਂਠਾ ਬਣਾਉਂਦੇ, ਉਹਦੇ ਸਾਈਜ਼ ਦੇ ਆਪਾਂ ਪੇੜੇ ਬਣਾ ਕੇ ਤਿਆਰ ਕਰ ਲੈਂਦੇ ਹਾਂ। ਹੁਣ ਆਪਾਂ ਰੋਟੀ ਨੂੰ ਵੇਲ ਲਵਾਂਗੇ ਤੇ ਇੱਥੇ ਧੂਲਾ ਲਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਪਹਿਲੇ ਸਭ ਤੋਂ ਪਹਿਲਾਂ ਆਪਾਂ ਇਹਦੀ ਚੋਂਡ ਕਰ ਲਵਾਂਗੇ। ਹੁਣ ਆਪਾਂ ਰੋਟੀ ਨੂੰ ਵੇਲ ਲਵਾਂਗੇ। ਇਹਦੇ ਵਿੱਚ ਆਪਾਂ ਹੁਣ ਇਹਦੀ ਪਨੀਰ ਦੀ ਪਾ ਦੇਵਾਂਗੇ ਸਟਫਿੰਗ। ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਪਰੌਂਠੀ ਦੀ ਸ਼ੇਪ ਦੇ ਦੇਵਾਂਗੇ। ਧੂਲੇ ਨੂੰ ਲਗਾ ਦੇਵਾਂਗੇ ਆਪਾਂ। ਤੇ ਇਹਨੂੰ ਆਪਾਂ ਹੁਣ ਵੇਲ ਦੇਵਾਂਗੇ ਪਰੌਂਠੇ ਨੂੰ। ਪਰੌਂਠੇ ਨੂੰ ਆਪਾਂ ਵੇਲ ਲਿਆ ਸੀ ਤੇ ਪਰੌਂਠੇ ਦੇ ਵਿੱਚੋਂ ਇਸ ਕਰਕੇ ਪਨੀਰ ਦਿਖਣ ਡਿਆ ਸੀ ਇਹਦੀ ਪੀਠੀ, ਕਿਉਂਕਿ ਮੈਂ ਥੋੜਾ ਗਰਮ ਗਰਮ ਆਪਾਂ ਪੀਠੀ ਨੂੰ ਪਾ ਦਿੱਤਾ ਸੀ। ਤੇ ਇਸੇ ਤਰ੍ਹਾਂ ਹੀ ਆਪਾਂ ਪਰੌਂਠਿਆਂ ਨੂੰ ਦੂਸਰੇ ਨੂੰ ਵੀ ਵੇਲ ਲਵਾਂਗੇ। ਦੂਸਰੇ ਪਰੌਂਠੇ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਲਵਾਂਗੇ। ਤੇ ਤੁਸੀਂ ਪੀਠੀ ਠੰਡੀ ਕਰਕੇ ਪਾਇਓ, ਤੇ ਮੈਂ ਗਰਮ ਗਰਮ ਪੀਠੀ ਨੂੰ ਪਾ ਦਿੱਤਾ ਸੀ। ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਦਬਾ ਦੇਵਾਂਗੇ। ਜੇ ਤੁਸੀਂ ਕਹਿੰਦੇ ਹੋਏ ਵੀ ਅੱਜ ਘਿਓ ਆਪਾਂ ਰੋਟੀ ਪੇੜੇ ਨੂੰ ਵੀ ਲਾ ਸਕਦੇ ਰੋਟੀ ਵੇਲ ਕੇ, ਤੇ ਆਪਾਂ ਪੀਠੀ ਦੇ ਵਿੱਚ ਵੀ ਘਿਓ ਪਾਇਆ ਹੁੰਦਾ, ਇਸ ਕਰਕੇ ਆਪਾਂ ਪਹਿਲੇ ਜਦੋਂ ਆਪਾਂ ਰੋਟੀ ਨੂੰ ਵੇਲਦੇ ਉਸ ਉਦੋਂ ਘਿਓ ਨਹੀਂ ਸੀ ਪਾਇਆ, ਪੀਠੀ ਦੇ ਵਿੱਚ ਵੀ ਘਿਓ ਪਾਇਆ ਹੁੰਦਾ। ਤੇ ਆਪਾਂ ਹੌਲੀ ਹੌਲੀ ਇਹਨੂੰ ਵੇਲ ਕੇ ਤਿਆਰ ਕਰ ਲਵਾਂਗੇ।
ਦੂਸਰੇ ਪਰੌਂਠੇ ਨੂੰ ਵੀ ਮੈਂ ਵੇਲ ਕੇ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਗੈਸ ਤੇ ਤਵਾ ਰੱਖ ਕੇ ਇਹਨਾਂ ਪਰੌਂਠਿਆਂ ਨੂੰ ਸੇਕ ਲਵਾਂਗੇ। ਗੈਸ ਉੱਪਰ ਤਵਾ ਰੱਖਤਾ ਸੀ, ਤਵੇ ਦੇ ਉੱਪਰ ਥੋੜਾ ਜਿਹਾ ਆਪਾਂ ਬਰੱਸ਼ ਦੇ ਨਾਲ ਘਿਓ ਲਾ ਦੇਵਾਂਗੇ ਤੇ ਹੁਣ ਆਪਾਂ ਪਰੌਂਠੇ ਨੂੰ ਉੱਪਰ ਪਾ ਦੇਵਾਂਗੇ। ਪਰੌਂਠੇ ਦੀ ਆਪਾਂ ਸਾਈਡ ਚੇਂਜ ਕਰ ਦੇਵਾਂਗੇ। ਉੱਪਰ ਇਹਦੇ ਆਪਾਂ ਘਿਓ ਲਗਾ ਦੇਵਾਂਗੇ। ਦੂਸਰੀ ਸਾਈਡ ਉੱਪਰ ਵੀ ਆਪਾਂ ਘਿਓ ਲਾ ਦਾਂਗੇ। ਤੇ ਪਰੌਂਠੇ ਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਵਾਂਗੇ। ਉਲਟ ਪੁਲਟ ਕਰਕੇ ਤੇ ਪਰੌਂਠਾ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਪਰੌਂਠਾ ਬਣ ਕੇ ਰੈਡੀ ਹੋ ਗਿਆ। ਤੇ ਆਹ ਦੇਖ ਸਕਦੇ ਤੁਸੀਂ ਕਿੰਨਾ ਵਧੀਆ ਸਾਡਾ palak ਦਾ ਪਰਾਂਠਾ ਬਣ ਕੇ ਬਹੁਤ ਵਧੀਆ, ਬੱਚੇ ਵੀ ਖੁਸ਼ ਹੋਣਗੇ ਖਾਣ ਤੇ। ਦੂਸਰੇ ਪਰੌਂਠੇ ਨੂੰ ਵੀ ਆਪਾਂ ਪਾ ਦੇਵਾਂਗੇ। ਪਰੌਂਠੇ ਦੀ ਸਾਈਡ ਚੇਂਜ ਕਰ ਦੇਵਾਂਗੇ। ਉੱਪਰ ਆਪਾਂ ਘਿਓ ਲਗਾ ਦੇਵਾਂਗੇ ਬਰੱਸ਼ ਦੇ ਨਾਲ। ਪਰੌਂਠੇ ਸਾਡੇ ਬਹੁਤ ਮਜ਼ੇਦਾਰ ਬਣਦੇ ਐ, ਕਰੰਚੀ ਪਰੌਂਠੇ ਬਣਦੇ ਫੁੱਲ ਫੁੱਲ ਕੇ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਪਰੌਂਠੇ ਆ ਸਾਡੇ। ਜੇ ਆਪਾਂ ਆਟੇ ਨੂੰ ਘੱਟ ਕਰਕੇ ਪੇੜੇ ਲਵਾਂਗੇ ਤੇ ਫਿਰ ਸਾਡੀ ਸਟੱਫੀ ਦਿਖੂਗੀ ਤੇ ਸਟੱਫੀ ਦਿਖਣ 'ਚ ਬਹੁਤ ਵਧੀਆ ਟੇਸਟ ਆਉਂਦਾ ਰੋਟੀ ਖਾਣ 'ਚ। ਤੇ ਇਸੇ ਤਰ੍ਹਾਂ ਹੀ ਆਪਾਂ ਆਟੇ ਨੂੰ ਘੱਟ ਪਾਵਾਂ ਲਵਾਂਗੇ ਤੇ ਸਟਫਿੰਗ ਜਿਹੜੀ ਭਰ ਕੇ ਜਿਹੜੀ ਸਾਡੀ ਸਟਫਿੰਗ ਦਿਖੇਗੀ ਤੇ ਖਾਣ 'ਚ ਬਹੁਤ ਜ਼ਿਆਦਾ ਇਹਦਾ ਟੇਸਟ ਆਏਗਾ। ਤੋਂ ਲਾ ਦੇਵਾਂਗੇ। ਇੱਥੇ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਏ ਆ। ਪਰੌਂਠਿਆਂ ਨੂੰ ਆਪਾਂ ਸਰਵ ਕਰ ਲਵਾਂਗੇ। ਪਰੌਂਠਿਆਂ ਨੂੰ ਆਪਾਂ ਸਰਵ ਕਰ ਲਿਆ ਤੇ palak paneer ਦੇ ਪਰੌਂਠੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਇਹ ਬਹੁਤ ਵਧੀਆ ਨਰਮ ਤੇ ਕੂਲੇ ਹੁੰਦੇ ਆ, ਦੇਖ ਸਕਦੇ ਤੁਸੀਂ ਅੰਦਰ ਵੀ ਪੂਰੀ ਤਰੀਕੇ ਨਾਲ ਇਹਦੀ ਸਟਫਿੰਗ ਭਰੀ ਆ। ਆ ਵੇਖੋ, ਇੱਕਦਮ ਇਹ ਖਾਣ 'ਚ ਬਹੁਤ ਜ਼ਿਆਦਾ ਟੇਸਟ ਲੱਗਦੇ ਤੇ ਸਟਫਿੰਗ ਵਿੱਚ ਬਹੁਤ ਵਧੀਆ ਭਰੀ ਹੁੰਦੀ ਆ ਤੇ ਇਹ ਬੱਚਿਆਂ ਨੂੰ ਵੀ ਬੜੇ ਪਸੰਦ ਆ। ਤੇ ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।